ਵਿਖਾਈ ਹੋਰ ਤੇ ਵਿਆਹਤੀ ਕੋਈ ਹੋਰ। ਕਹਿੰਦੇ ਵੀ ਪੁਰਾਣੇ ਸਮੇਂ 'ਚ ਐਂ ਲੋਕ ਕਰ ਦਿੰਦੇ ਸੀ, ਕੁੜੀ ਹੋਰ ਵਿਖਾ ਦੇਣੀ, ਵਿਆਹੁਣੀ ਕੋਈ ਹੋਰ, ਹਨਾ। ਪੁਰਾਣੇ ਸਮੇਂ ਦੀ ਗੱਲ ਆ ਬਾਈ ਜੀ। ਬਾਈ ਜੀ ਬਰਾਤ ਲੈ ਕੇ ਤੁਰ ਪਏ, ਬਰਾਤ ਲੈ ਕੇ ਤੁਰ ਪਏ, ਕੁੜੀਆਂ ਦੇ ਪਿੰਡ ਪਹੁੰਚ ਗਏ। ਕੁੜੀਆਂ ਦੇ ਪਿੰਡ ਪਹੁੰਚ ਗਏ, ਚਾਹ ਪਾਣੀ ਪੀ ਲਿਆ, ਆਨੰਦ ਕਾਰਜ ਹੋ ਗਏ। ਆਨੰਦ ਕਾਰਜ ਤੋਂ ਬਾਅਦ ਪੈਗ ਪੁੱਗ ਸ਼ੁਰੂ ਹੋ ਗਏ। ਜੋ ਪੈਗ ਪੁੱਗ ਸ਼ੁਰੂ ਹੋ ਗਏ, ਕਈਆਂ ਨੇ ਹਿਸਾਬ ਜਿਹਨਾਂ ਲਾ ਲਈ, ਕਈਆਂ ਨੇ ਉਦੋਂ ਵੀ ਹਿਸਾਬ ਨਾਲ ਲਾ ਲਈ, ਤੇ ਕਈਆਂ ਨੇ ਮੇਰੇ ਕਹਿੰਦੇ ਉਦੋਂ ਵੀ ਹਿਸਾਬ ਨਾਲ ਲਾ ਲਈ, ਦੂਜੀ ਲੇਟਣ ਲੁੱਟਣ ਵਾਲੀ ਲੜਦੇ ਫਿਰਨ ਭਰਾਵਾ। ਚਲੋ ਤੁਹਾਨੂੰ ਪਤਾ ਹਰ ਬਰਾਤ ਦੇ ਵਿੱਚ ਪੰਜ ਸੱਤ ਬੰਦੇ ਸਿਆਣੇ ਵੀ ਜਾਂਦੇ ਹੁੰਦੇ, ਪੰਜ ਸੱਤ ਬੰਦੇ ਸਿਆਣੇ ਵੀ ਸੀਗੇ, ਦੋ ਤਿੰਨ ਟਰਾਲੀਆਂ ਵੀ ਨਾਲ ਲੈ ਗਈ। ਚਲੋ ਜੀ ਟਰਾਲੀਆਂ ਤੇ ਲੱਦ ਲੁੱਦ ਕੇ ਘਰੇ ਵਾਪਸ ਮੁੰਡਿਆਂ ਦੇ ਪਿੰਡ ਪਹੁੰਚ ਗਏ। ਜਦੋਂ ਮੁੰਡਿਆਂ ਦੇ ਪਿੰਡ ਪਹੁੰਚ ਗਏ, ਬਸ ਘੰਟਾ ਹੋਇਆ ਸੀ ਆਇਆਂ ਨੂੰ, ਹੈਗਾ ਰੌਲਾ ਰੱਪਾ। ਕਹਿੰਦੇ ਕੁੜੀ ਉਹ ਨਹੀਂ ਹੋਰ ਹੈ। ਜਦੋਂ ਕੁੜੀ ਉਹ ਨਹੀਂ ਹੋਰ ਹੈ, ਜੇ ਗੱਲ ਚੱਲ ਪਈ ਤੇ ਚੱਲਦੀ ਚੱਲਦੀ ਗੱਲ ਗੱਭਰੂ ਕੋਲੇ ਪਹੁੰਚ ਗਈ, ਵਿਆਹ ਵਾਲੇ ਕੋਲੇ। ਜਦੋਂ ਵਿਆਹ ਵਾਲੇ ਕੋਲੇ ਗੱਭਰੂ ਕੋਲੇ ਗੱਲ ਪਹੁੰਚ ਗਈ, ਜਦੋਂ ਵਿਆਹ ਵਾਲੇ ਗੱਭਰੂ ਨੇ ਆ ਕੇ ਘੁੰਡ ਜਾ ਚੱਕ ਕੇ ਵੇਖਿਆ, ਕਹਿੰਦਾ ਹੋਏ, ਕਹਿੰਦਾ ਬਾਜੀ ਹਾਂ। ਜੋ ਰੌਲਾ ਪਾ ਜ਼ਿਆਦਾ ਹੀ ਵੱਧ ਗਿਆ ਤੇ ਉਹ ਚੱਲਦੀ ਚੱਲਦੀ ਗੱਲ ਗੱਭਰੂ ਕੋਲੇ ਪਹੁੰਚ ਗਈ, ਵਿਆਹ ਵਾਲੇ ਕੋਲੇ। ਜਦੋਂ ਵਿਆਹ ਵਾਲੇ ਗੱਭਰੂ ਨੇ ਆ ਕੇ ਘੁੰਡ ਜਾ ਚੱਕ ਕੇ ਵੇਖਿਆ, ਕਹਿੰਦਾ ਹੋਏ ਇਹ ਤਾਂ ਹੋਰ ਹੀ ਆ ਡੇਲੜ ਜੀ। ਹੁਣ ਮੂਡ ਆਫ ਹੋ ਗਿਆ। ਹੁਣ ਮੂਡ ਆਫ ਕੀ ਕਰਦਾ ਹੈ? ਸਿੱਧਾ ਹੀ ਪੇਟੀਆਂ ਅੰਦਰ ਜਾ ਵੜਦਾ ਹੈ। ਤੇ ਪੇਟੀਆਂ ਅੰਦਰ ਤੁਹਾਨੂੰ ਪਤਾ ਹੀ ਆਪਣੇ ਵਿਆਹ ਵਾਲੇ ਦਿਨ ਕੀ ਪਿਆ ਹੁੰਦਾ ਹੈ, ਕਿਉਂਕਿ ਸ਼ਰਾਬ ਉੱਥੇ ਹੀ ਪਈ ਹੁੰਦੀ। ਹਾਂ ਸ਼ਰਾਬ ਉੱਥੇ ਪਈ ਹੁੰਦੀ ਹੈ। ਹੁਣ ਪੰਜ ਸੱਤ ਪੈਗ ਲਾ ਕੇ ਲਲਕੇ ਮਾਰਦਾ ਫਿਰਦਾ, ਵਿਚੋਲੇ ਨੂੰ ਲਾਹੁੰਦਾ ਫਿਰਦਾ, ਤੇ ਜੋ ਜ਼ਿਆਦਾ ਰੌਲਾ ਰੱਪਾ ਵੱਧ ਗਿਆ, ਹੁਣ ਨਵੀਂ ਵਿਆਹੀ ਮੁਟਿਆਰ ਬੜੇ ਪਿਆਰ ਜਿਹੇ ਨਾਲ ਕੋਲੇ ਜਾ ਕੇ ਪੁੱਛਦੀ ਹੈ, ਕਹਿੰਦੀ ਜੀ ਉਹ ਭਾਜੀ ਆ ਕੁਝ ਹੋਰ ਹੈ ਸਾਊਂਡ ਤੇ ਪ੍ਰੋਬਲਮ, ਇਹਨੂੰ ਐਂ ਕਰੋ ਕੀ ਬਕਸਾ ਹੈ, ਬਕਸਾ ਸਪਾਰਕ ਕਰਦਾ ਭਾਈ ਪਰਲਾ ਬਕਸਾ, ਹਾਂ ਸਪਾਰਕ ਚੱਲਦਾ ਕੋਈ ਵੇਖ ਪੜਾਈ। ਹਾਂ ਜਦੋਂ ਰੌਲਾ ਪਾ ਜੋ ਪੰਜ ਸੱਤ ਪੈਗ ਲਾ ਕੇ ਜ਼ਿਆਦਾ ਰੌਲਾ ਰੱਪਾ ਗੱਭਰੂ ਪਾਉਣ ਲੱਗ ਗਿਆ, ਤੇ ਨਵੀਂ ਵਿਆਹੀ ਮੁਟਿਆਰ ਬੜੇ ਪਿਆਰ ਜਿਹੇ ਨਾਲ ਕੋਲੇ ਜਾ ਕੇ ਪੁੱਛਦੀ ਹੈ, ਕਹਿੰਦੀ ਜੀ ਉਹ ਵੀ ਇਹੋ ਜਿਹੀ ਵੀ ਵੀ ਤੁਸੀਂ ਰੌਲਾ ਰੱਪਾ ਇਹ ਕਾਹਤੋਂ ਪਈ ਨਹੀਂ? ਕਹਿੰਦਾ ਚੁੱਪ ਕਰ। ਕਹਿੰਦਾ ਜਿਹੜਾ ਕੁਛ ਹੋਣਾ ਸੀ ਹੋ ਗਿਆ, ਹੁਣ ਵਿੱਚ ਨਾ ਬੋਲੀ, ਜੇ ਵਿੱਚ ਬੋਲੀ ਹਿਸਾਬ ਨਾਲ ਨਹੀਂ। ਕਹਿੰਦਾ ਜਿਹੜਾ ਕੁਛ ਕਰੂੰਗਾ ਹੁਣ ਮੈਂ ਹੀ ਕਰੂੰਗਾ। ਕੀ ਕਹਿੰਦਾ ਬਣਾ ਉਹ ਵਕੀਲ ਕੋਈ ਚੰਗਾ ਕਰਕੇ ਵੇਖੀ ਹੁਣ ਮਾਂਜੂ ਧਰ ਕੇ, ਵਕੀਲ ਕੋਈ ਚੰਗਾ ਕਰਕੇ ਵੇਖੀ ਹੁਣ ਮਾਂਜੂ ਧਰ ਕੇ, ਹੋ ਵਿਖਾਈ ਹੋਰ ਤੇ ਵਿਆਹਤੀ ਕੋਈ ਹੋਰ। ਵਿਚੋਲੇ ਤੇ ਮੈਂ ਕੇਸ ਕਰਨਾ ਹਾਏ।
ਪਿੰਡ ਦੇ ਵਿੱਚ ਪੂਰੀ ਝੰਡੀ, ਪੇਕਿਆਂ ਦੀ ਹੋ ਜੂ ਭੰਡੀ। ਪਿੰਡ ਦੇ ਵਿੱਚ ਪੂਰੀ ਝੰਡੀ, ਪੇਕਿਆਂ ਦੀ ਹੋ ਜੂ ਭੰਡੀ। ਤੇਰੇ ਹੱਥ ਵਿੱਚ ਮਾਹੀਆ ਹੈ ਵੇ ਡੋਰ, ਤੇਰੇ ਹੱਥ ਵਿੱਚ ਮਾਹੀਆ ਹੈ ਵੇ ਡੋਰ। ਹਾੜਾ ਵੇ ਤੂੰ ਇੰਜ ਨਾ ਕਰੀਂ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ। ਹਾੜਾ ਵੇ ਤੂੰ ਇੰਜ ਨਾ ਕਰੀਂ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ। ਹਾੜਾ ਵੇ ਤੂੰ ਇੰਜ ਨਾ ਕਰੀਂ ਵੇ।
ਵੈਸੇ ਕਹਿਣ ਨੂੰ ਕੀ ਕਹਿਣਾ ਹੈ, ਜਿਹੜੀਆਂ ਆਪਣੀਆਂ ਕੁੜੀਆਂ ਹੁੰਦੀਆਂ ਹੁੰਦੀਆਂ ਵਿਚਾਰੀਆਂ ਕੁੜੀਆਂ ਹੀ ਐ। ਭਲਾ ਕਿੱਦਾਂ ਆਪਣੇ ਸਹੁਰੇ ਪਿੰਡ ਬੈਠੀਆਂ ਵੀ ਪੇਕਿਆਂ ਦੀ ਸੁੱਖ ਮੰਗੀ ਜਾਣੀਆਂ। ਸੱਚੇ ਪਾਤਸ਼ਾਹ ਬਾਬਾ ਨਾਨਕਾ, ਕਲਗੀਆਂ ਵਾਲੇ ਪਾਤਸ਼ਾਹ, ਗਿਆਰ੍ਹਵੀਂ ਵਾਲੇ ਪੀਰਾ, ਪੀਰ ਨਿਗਾਹੇ ਵਾਲਿਆ, ਗੁੱਗਾ ਮੜੀ ਵਾਲਾ ਪੀਰਾ, ਸੱਚੇ ਪਾਤਸ਼ਾਹ ਦਾਤਾ ਮੇਰੇ ਡੈਡੀ ਨੂੰ ਸੁੱਖ ਰੱਖੀ, ਮੇਰੀ ਮੰਮੀ ਨੂੰ ਸੁੱਖ ਰੱਖੀ, ਮੇਰੇ ਵੀਰਾਂ ਨੂੰ ਸੁੱਖ ਰੱਖੀ। ਹੁਣ ਤੁਹਾਡੇ ਸਾਹਮਣੇ ਹੀ ਹੈ। ਉਹ ਕਹਿੰਦਾ ਵਿਚੋਲੇ ਤੇ ਮੈਂ ਕੇਸ ਕਰਨਾ, ਵਿਖਾਈ ਹੋਰ ਤੇ ਵਿਆਹ ਦੀ ਇੱਕ ਹੋਰ। ਉਹ ਕਹਿੰਦੀ ਪਲੀਜ਼ ਗੱਲ ਸੁਣੋ, ਕਹਿੰਦੀ ਉਹਨਾਂ ਪਿੰਡਾਂ ਪਿੰਡਾਂ 'ਚ ਮੇਰੇ ਡੈਡੀ ਦੀ ਬੜੀ ਰੈਪੂਟੇਸ਼ਨ ਹੈ, ਮੇਰੇ ਵੀਰਾਂ ਦੀ ਬੜੀ ਰੈਪੂਟੇਸ਼ਨ ਹੈ। ਕਹਿੰਦੀ ਉਹਨਾਂ ਦੀ ਇਨਸਲਟ ਹੋ ਜੂ, ਉਹਨਾਂ ਦੀ ਬੇਇੱਜ਼ਤੀ ਹੋ ਜਾਊਗੀ। ਕਹਿੰਦੀ ਪਲੀਜ਼ ਤੁਸੀਂ ਐਦਾਂ ਨਾ ਕਰੋ, ਭਲਾ ਤੁਸੀਂ ਵਿਆਹ ਇੱਕ ਹੋਰ ਕਰਾ ਲਓ, ਮੈਂ ਐਡਜਸਟਮੈਂਟ ਕਰ ਲੂੰਗੀ, ਪਰ ਪਲੀਜ਼ ਐਦਾਂ ਨਾ ਕਰੋ। ਉਹ ਕਹਿੰਦਾ ਚੁੱਪ ਕਰ। ਆ ਵਕੀਲ ਕੋਈ ਚੰਗਾ ਕਰਕੇ ਵੇਖੀ ਹੁਣ ਮਾਂਜੂ ਦਰ ਕੇ, ਵਕੀਲ ਕੋਈ ਚੰਗਾ ਕਰਕੇ ਵੇਖੀ ਹੁਣ ਮਾਂਜੂ ਦਰ ਕੇ, ਓ ਸਾਰੀ ਦੁਨੀਆ 'ਚ ਮੱਚ ਜਾਣਾ ਸ਼ੋਰ, ਹਾਏ ਨੀ ਸਾਰੀ ਦੁਨੀਆ 'ਚ ਮੱਚ ਜਾਣਾ ਸ਼ੋਰ, ਵਿਚੋਲੇ ਤੇ ਮੈਂ ਕੇਸ ਕਰਨਾ, ਓ ਵਿਖਾਈ ਹੋਰ ਤੇ ਵਿਆਹ ਦੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰਨਾ, ਵਿਖਾਈ ਹੋਰ ਤੇ ਵਿਆਹ ਦੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰਨਾ। ਹਾਏ।
ਪਿੰਡ ਦੇ ਵਿੱਚ ਪੂਰੀ ਝੰਡੀ, ਪੇਕਿਆਂ ਦੀ ਹੋ ਜੂ ਭੰਡੀ। ਪਿੰਡ ਦੇ ਵਿੱਚ ਪੂਰੀ ਝੰਡੀ, ਪੇਕਿਆਂ ਦੀ ਹੋ ਜੂ ਭੰਡੀ। ਤੇਰੇ ਹੱਥ ਵਿੱਚ ਮਾਹੀਆ ਹੈ ਵੇ ਡੋਰ, ਤੇਰੇ ਹੱਥ ਵਿੱਚ ਮਾਹੀਆ ਹੈ ਵੇ ਡੋਰ। ਹਾੜਾ ਵੇ ਤੂੰ ਇੰਜ ਨਾ ਕਰੀਂ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ। ਹਾੜਾ ਵੇ ਤੂੰ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ। ਹਾੜਾ ਵੇ ਤੂੰ ਇੰਜ ਨਾ ਕਰੀਂ ਵੇ।
ਹਾ ਪੂਰਾ ਮੈਨੂੰ ਚੇਤਾ ਉਹ ਤਾਂ, ਹਾਂ ਨੀ ਪੂਰਾ ਮੈਨੂੰ ਚੇਤਾ ਉਹ ਤਾਂ ਟੁਕੜਾ ਸੀ ਚੰਨ ਦਾ। ਵਿਚੋਲਾ ਕਹਿੰਦਾ ਉਹੀ ਐ, ਦਿਲ ਨਹੀਂ ਮੰਨਦਾ। ਨੀ ਪੂਰਾ ਮੈਨੂੰ ਚੇਤਾ ਉਹ ਤਾਂ ਨੀ ਟੁਕੜਾ ਸੀ ਚੰਨ ਦਾ। ਵਿਚੋਲਾ ਕਹਿੰਦਾ ਉਹੀ ਐ, ਦਿਲ ਨਹੀਂ ਮੰਨਦਾ। ਉਹਨੇ ਕੱਢਿਆ ਪੁਰਾਣਾ ਕੋਈ ਹੋਰ, ਉਹਨੇ ਕੰਜਰ ਨੇ ਮੇਰੇ ਨਾਲ ਕੱਢਿਆ ਪੁਰਾਣਾ ਕੋਈ ਹੋਰ। ਵਿਚੋਲੇ ਤੇ ਮੈਂ।
ਇੱਜ਼ਤ ਵੇ ਬਾਪੂ ਜੀ ਦੀ ਪਿੰਡ ਵਿੱਚ ਪੂਰੀ ਐ, ਦੂਰ ਦੂਰ ਪਿੰਡਾਂ ਵਿੱਚ ਨਾਂ ਦੀ ਮਸ਼ਹੂਰੀ ਐ। ਇੱਜ਼ਤ ਵੇ ਬਾਪੂ ਜੀ ਦੀ ਦੂਰ ਦੂਰ ਪਿੰਡਾਂ ਵਿੱਚ, ਦੂਰ ਦੂਰ ਪਿੰਡਾਂ ਵਿੱਚ ਨਾਂ ਦੀ ਮਸ਼ਹੂਰੀ ਐ।
ਪਿੰਡ ਵਿੱਚ ਪੂਰੀ ਐ, ਦੀ ਮਸ਼ਹੂਰੀ ਐ,
ਮੇਰੀ ਮਾਂ ਦਾ ਵੀ ਦਿਲ ਕਮਜ਼ੋਰ, ਮੇਰੀ ਮਾਂ ਦਾ ਵੀ ਦਿਲ ਕਮਜ਼ੋਰ, ਹਾੜਾ ਵੇ ਤੂੰ ਇੰਜ ਨਾ ਕਰੀਂ, ਭਾਵੇਂ ਵਿਆਹ ਤੂੰ ਕਰਾ ਲਈ ਕਹੋ, ਹਾੜਾ ਵੇ ਤੂੰ ਭਾਵੇਂ ਵਿਆਹ ਤੂੰ ਕਰਾ ਲਈ ਕਹੋ,
ਨਾ ਕਰੀ, ਹਾੜਾ ਵੇ ਤੂੰ ਇੰਜ ਨਾ ਕਰੀ,
ਭਾਵੇਂ ਵਿਆਹ ਤੂੰ ਕਰਾ ਲਈ ਕਹੋ, ਹਾੜਾ ਵੇ ਤੂੰ ਇੰਜ ਨਾ ਕਰੀਂ ਵੇ।
ਓ ਸ਼ਰੀਫ ਦਿਲਦਾਰ ਦਾ ਨਹੀਂ, ਹਾਏ ਨੀ ਸ਼ਰੀਫ ਦਿਲਦਾਰ ਦਾ ਨਹੀਂ ਗੁੱਸਾ ਬੜਾ ਆਤਾ, ਹੋਰ ਨਾ ਨਾ ਕਰਿਓ ਸਿਖਾਉਣੀ ਉਹਨੂੰ ਮੱਤ ਹੈ। ਓ ਸ਼ਰੀਫ ਦਿਲਦਾਰ ਦਾ ਨੇ ਗੁੱਸਾ ਬੜਾ ਆਤਾ, ਮੈਂ ਕਿਹਾ ਹੋਰ ਨਾ ਨਾ ਕਰਿਓ ਸਿਖਾਉਣੀ ਉਹਨੂੰ ਮੱਤ ਹੈ। ਉਹਨੂੰ ਬੰਦੇ ਤੋਂ ਬਣਾਉਣਾ ਹੈ ਨੀ ਮੋਰ, ਉਹਨੂੰ ਬੰਦੇ ਤੋਂ ਬਣਾਉਣਾ ਹੈ ਨੀ ਮੋਰ, ਵਿਚੋਲੇ ਤੇ ਮੈਂ ਕੇਸ ਕਰਨਾ। ਓ ਵਿਖਾਈ ਹੋਰ ਤੇ ਵਿਆਹਤੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰਨਾ। ਵਿਖਾਈ ਹੋਰ ਤੇ ਵਿਆਹਤੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰਨਾ। ਹਾਏ
ਸ਼ਰੀਫ ਦਿਲਦਾਰਾ ਕਾਹਤੋਂ ਕਰਦਾ ਏ ਅੜੀਆਂ, ਜਦੋਂ ਤੇਰੇ ਹੱਕ ਵਿੱਚ ਮੈਂ ਵੇ ਢੋਲਾ ਖੜੀਆਂ। ਸ਼ਰੀਫ ਦਿਲਦਾਰਾ ਕਾਹਤੋਂ, ਜਦੋਂ ਤੇਰੇ ਹੱਕ ਵਿੱਚ, ਜਦੋਂ ਤੇਰੇ ਹੱਕ ਵਿੱਚ ਮੈਂ ਵੇ ਢੋਲਾ ਖੜੀਆਂ।
ਕਰਦਾ ਏ ਅੜੀਆਂ, ਮੈਂ ਵੇ ਢੋਲਾ ਖੜੀਆਂ,
ਕਾਹਤੋਂ ਬਣਦਾ ਏ ਕੰਡਿਆਂ ਦੀ ਥੋਰ, ਕਾਹਤੋਂ ਬਣਦਾ ਏ ਕੰਡਿਆਂ ਦੀ ਥੋਰ, ਹਾੜਾ ਵੇ ਤੂੰ ਇੰਜ ਨਾ ਕਰੀਂ। ਭਾਵੇਂ ਵਿਆਹ ਤੂੰ ਕਰਾ ਲਈ ਕਹੋ, ਹਾੜਾ ਵੇ ਤੂੰ, ਭਾਵੇਂ ਵਿਆਹ ਤੂੰ ਕਰਾ ਲਈ ਕਹੋ,
ਤੂੰ ਇੰਜ ਨਾ ਕਰੀ, ਹਾੜਾ ਵੇ ਤੂੰ ਇੰਜ ਨਾ ਕਰੀ।
ਆਏ ਵਿਚੋਲੇ ਤੇ ਮੈਂ ਕੇਸ ਕਰਨਾ, ਵਿਖਾਈ ਹੋਰ ਤੇ ਵਿਆਹਤੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰਨਾ।
ਭਾਵੇਂ ਵਿਆਹ ਤੂੰ ਕਰਾ ਲਈ ਕਹੋ, ਹਾੜਾ ਵੇ ਤੂੰ ਇੰਜ ਨਾ ਕਰੀਂ।
ਹਾਏ ਨੀ ਓ।